ਜੈ ਪੀਰਾਂ ਦੀ ਜੀ ਸਾਰਿਆਂ ਨੂੰ, Rehmat peera di channel ਵਿੱਚ ਤੁਹਾਡਾ ਸਵਾਗਤ ਜੇ। ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਰੱਬ ਸਾਡੀ ਪਰਖ ਕਦੋਂ ਲੈਂਦਾ ਹੈ, ਅਸੀਂ ਰੱਬ ਦੇ ਹੱਥੋਂ ਕਦੋਂ ਪਰਖੇ ਜਾਂਦੇ ਹਾਂ ਤੇ ਉਸ ਪਰਖ ਦੇ ਵਿੱਚ ਜੇ ਅਸੀਂ ਪਾਸ ਹੋ ਗਏ ਤਾਂ ਅਸੀਂ ਰੱਬ ਦੇ ਕਰੀਬ, ਨਹੀਂ ਤਾਂ ਬਹੁਤ ਦੂਰ ਹੋ ਜਾਂਦੇ ਹਾਂ। ਇਸੇ ਪਰਖ ਦੇ ਵਿੱਚ ਜਦੋਂ ਸਾਨੂੰ ਰੱਬ ਮਿਲਦਾ ਤੇ ਅਸੀਂ ਸਮਝਦੇ ਨਹੀਂ, ਨਾ ਸਮਝਣ ਕਰਕੇ ਅਸੀਂ ਉਸ ਮਾਲਿਕ ਤੋਂ ਦੂਰ ਹੋ ਜਾਂਦੇ ਹਾਂ, ਉਹਦੇ ਲਾਗੇ ਹੋ ਕੇ ਵੀ ਦੂਰ ਰਹਿੰਦੇ ਹਾਂ। ਗੱਲ ਸਮਝਣ ਵਾਲੀ ਹੈ, ਬਹੁਤ ਖਾਸ ਹੈ ਸਭ ਦੇ ਲਈ। ਇਸ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਿਓ। ਜਿਹੜੇ ਲੋਕ ਪੀਰਾਂ ਫਕੀਰਾਂ ਵਲੀਆਂ ਨੂੰ ਮੰਨਦੇ ਨੇ, ਉਹਨਾਂ ਦੇ ਨਾਲ ਨਿਸਬਤ ਰੱਖਦੇ ਨੇ, ਉਹਨਾਂ ਲਈ ਇਹ ਸੁਣਨਾ ਬਹੁਤ ਜ਼ਰੂਰੀ ਹੈ। ਕਹਿੰਦੇ ਨੇ ਕਿ ਇੱਕ ਵਾਰੀ ਇੱਕ ਫਕੀਰ ਅੱਲਾ ਦਾ, ਉਸ ਮਾਲਿਕ ਦਾ ਫਕੀਰ ਕੁਝ ਲੋਕਾਂ ਨੂੰ ਸਮਝਾ ਰਿਹਾ ਸੀ। ਉਹਨਾਂ ਨੂੰ ਕਹਿੰਦੇ ਕਿ ਓਏ ਗੱਲ ਸੁਣ ਲਓ, ਜੇ ਕੋਈ ਤੁਹਾਨੂੰ ਪੁੱਛੇ ਕਿ ਤੁਹਾਨੂੰ ਅੱਲਾ ਦੇ ਨਾਲ ਇਸ਼ਕ ਹੈ, ਰੱਬ ਦੇ ਨਾਲ ਇਸ਼ਕ ਹੈ, ਤੇ ਤੁਸੀਂ ਚੁੱਪ ਰਹਿਣਾ। ਜੇ ਕੋਈ ਤੁਹਾਨੂੰ ਪੁੱਛਦਾ ਕਿ ਉਸ ਖੁਦਾਵੰਦ ਕਰੀਮ ਦੇ ਨਾਲ ਇਸ਼ਕ ਹੈ, ਉਸ ਮਾਲਿਕ ਦੇ ਨਾਲ ਇਸ਼ਕ ਹੈ, ਤਾਂ ਤੁਸੀਂ ਚੁੱਪ ਹੀ ਰਹਿਣਾ। ਇੱਕ ਮਸਕੀਨ ਜਿਹੇ ਨੇ ਸਵਾਲ ਪੁੱਛਿਆ ਕਿ ਸਰਕਾਰ, ਚੁੱਪ ਕਿਉਂ ਰਹਿਣਾ? ਅਗਰ ਸਾਨੂੰ ਉਸ ਖੁਦਾਵੰਦ ਕਰੀਮ ਦੇ ਨਾਲ ਇਸ਼ਕ ਹੈ ਤੇ ਅਸੀਂ ਕਵਾਂਗੇ ਕਿ ਸਾਨੂੰ ਉਹਦੇ ਨਾਲ ਇਸ਼ਕ ਹੈ। ਤੇ ਉਹ ਫਕੀਰ ਕਹਿੰਦੇ ਕਿ ਨਹੀਂ, ਜਦ ਮੈਂ ਕਿਹਾ ਕਿ ਚੁੱਪ ਰਹਿਣਾ ਤੇ ਮਤਲਬ ਕਿ ਚੁੱਪ ਰਹਿਣਾ। ਕਹਿੰਦਾ ਕਿ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਾ ਦਿਓ ਕਿ ਚੁੱਪ ਕਿਉਂ ਰਹਿਣਾ। ਤੇ ਉਹ ਫਕੀਰ ਕਹਿੰਦੇ ਨੇ ਕਿ ਦੇਖੋ, ਜੇ ਕੋਈ ਤੁਹਾਨੂੰ ਪੁੱਛਦਾ ਹੈ ਕਿ ਰੱਬ ਦੇ ਨਾਲ ਇਸ਼ਕ ਹੈ, ਖੁਦਾ ਦੇ ਨਾਲ ਇਸ਼ਕ ਹੈ, ਜੇ ਤੁਸੀਂ ਕਹਿੰਦੇ ਹੋ ਕਿ ਨਹੀਂ, ਫੇਰ ਤੂੰ ਕਾਫਰ ਹੈ, ਫੇਰ ਵੀ ਤੁਸੀਂ ਰੱਬ ਦੇ ਕਾਫਰ ਹੋ ਗਏ, ਉਸ ਅੱਲਾ ਦੇ ਕਾਫਰ ਹੋ ਗਏ। ਨਾ ਕਰਦੇ ਹਾਂ ਫੇਰ ਫਸਦੇ ਹਾਂ। ਜੇ ਕਰਦੇ ਹਾਂ ਹਾਂ ਕਿ ਮੈਨੂੰ ਖੁਦਾ ਦੇ ਨਾਲ ਇਸ਼ਕ ਹੈ, ਤਾਂ ਫਿਰ ਅਗਲਾ ਤੁਹਾਨੂੰ ਕਹੇਗਾ ਕਿ ਆਪਣੇ ਕੰਮ ਵੇਖ ਕਿ ਤੇਰੇ ਸੱਚੇ ਕੰਮ ਉਸ ਅੱਲਾ ਦੇ ਆਸ਼ਿਕ ਵਾਲੇ ਨੇ, ਤਾਂ ਫੇਰ ਵੀ ਤੂੰ ਫਸੇਗਾ, ਕਿਉਂਕਿ ਰੱਬ ਨੂੰ ਮੰਨਣ ਦਾ, ਖੁਦਾ ਨੂੰ ਮੰਨਣ ਦਾ ਤੂੰ ਦਾਅਵਾ ਜ਼ਰੂਰ ਕਰਦਾ ਹੈ, ਪਰ ਤੇਰੇ ਕੰਮ ਉਹਨਾਂ ਆਸ਼ਿਕਾਂ ਵਾਲੇ ਨਹੀਂ ਹਨ ਜਿਹੜੇ ਉਸ ਰੱਬ ਨੂੰ ਮੰਨਦੇ ਨੇ, ਉਸ ਰੱਬ ਦੇ ਕਰੀਬ ਨੇ, ਉਹਨਾਂ ਵਾਲੇ ਤੇਰੇ ਕੰਮ ਨਹੀਂ ਹਨ। ਇਸੇ ਲਈ ਤੂੰ ਰੱਬ ਨੂੰ ਮੰਨ ਕੇ ਵੀ ਤੇਰੇ ਕੋਲ ਰੱਬ ਦੇ ਕੋਲ ਜਾ ਨਹੀਂ ਹੋ ਰਿਹਾ।
ਜੇ ਤੂੰ ਰੱਬ ਨੂੰ ਮੰਨਦਾ ਹੈ, ਕੀ ਤੂੰ ਪਾਕ ਸਾਫ਼ ਰਹਿੰਦਾ ਹੈ? ਕੀ ਤੇਰੀ ਨਿਗਾਹ ਸਾਫ਼ ਰਹਿੰਦੀ ਹੈ? ਕੀ ਤੇਰਾ ਮਨ, ਤੇਰਾ ਜੀਨ ਸਾਫ਼ ਰਹਿੰਦਾ ਹੈ? ਨਹੀਂ ਰਹਿੰਦਾ। ਕੀ ਤੈਨੂੰ ਕਿਸੇ ਤੇ ਦਇਆ ਆਂਦੀ ਹੈ? ਤੂੰ ਰੱਬ ਦੇ ਨਾਂ ਤੇ ਕੁਝ ਦਾਨ ਕਰਦਾ ਹੈ? ਤੇਰੇ ਕੰਮ ਉਹਨਾਂ ਆਸ਼ਿਕਾਂ ਵਾਲੇ ਹਨ ਤੇ ਫੇਰ ਤੂੰ ਕਹਿ ਸਕਦਾ ਹੈ ਕਿ ਹਾਂ, ਮੈਂ ਰੱਬ ਨੂੰ ਮੰਨਦਾ ਹਾਂ। ਜੇ ਤੂੰ ਰੱਬ ਨੂੰ ਮੰਨਣ ਦਾ ਦਾਅਵਾ ਕਰੇਗਾ ਤੇ ਫੇਰ ਫਸੇਗਾ, ਨਾ ਕਰੇਗਾ ਤੇ ਫੇਰ ਵੀ ਫਸੇਗਾ, ਕਿਉਂਕਿ ਜੋ ਰੱਬ ਹੈ ਉਹ ਪਰਖਦਾ ਹੈ। ਹੁਣ ਪਰਖਦਾ ਕਿੱਦਾਂ ਹੈ? ਰੱਬ ਆਪਣੇ ਆਸ਼ਿਕ ਨੂੰ ਪਰਖਦਾ ਕਿੱਦਾਂ ਹੈ? ਛੋਟਾ ਜਿਹਾ ਵਾਕਿਆ ਆਪ ਜੀ ਦੇ ਨਾਲ ਸਾਂਝਾ ਕਰਾਂਗੇ ਬਾਬਾ ਫਰੀਦ ਸਰਕਾਰ ਜੀ ਦਾ। ਬਾਬਾ ਫਰੀਦ ਜੀ ਕਹਿੰਦੇ ਕਿ ਇੱਕ ਵਾਰੀ ਅਸੀਂ ਘੁੰਮਣ ਦੇ ਲਈ ਘਰੋਂ ਨਿਕਲੇ, ਸਾਨੂੰ ਸ਼ੌਂਕ ਵੱਖ-ਵੱਖ ਥਾਵਾਂ ਤੇ ਜਾਣ ਦਾ, ਤੇ ਅਸੀਂ ਇੱਕ ਪਿੰਡ ਦੇ ਵਿੱਚ ਗਏ ਜਿੱਥੇ ਸਾਨੂੰ ਪਤਾ ਲੱਗਿਆ ਕਿ ਇੱਕ ਪਹਾੜ ਦੀ ਚੋਟੀ ਦੇ ਉੱਪਰ ਇੱਕ ਬਹੁਤ ਹੀ ਕਾਮਿਲ ਫਕੀਰ ਹੈ। ਸੋਚਿਆ ਕਿ ਉਸ ਖੁਦਾ ਦੇ ਬੰਦੇ ਦੇ ਦੀਦਾਰ ਕਰਕੇ ਆਈਏ। ਤੇ ਜਦੋਂ ਅਸੀਂ ਉਸ ਪਹਾੜ ਦੀ ਚੋਟੀ ਦੇ ਉੱਪਰ ਪਹੁੰਚੇ ਤੇ ਕੀ ਦੇਖਿਆ ਕਿ ਜਿਹੜੇ ਹੁਜਰੇ ਦੇ ਵਿੱਚ ਉਹ ਫਕੀਰ ਸੀ, ਉਸ ਦੇ ਬਾਹਰ ਇੱਕ ਲੱਤ ਪਈ ਹੋਈ ਸੀ ਇਨਸਾਨ ਦੀ ਕੱਟੀ ਹੋਈ। ਉਹ ਬਹੁਤ ਖੁਸ਼ਕ ਹੋ ਚੁੱਕੀ ਸੀ, ਜਿਹਦੇ ਉੱਪਰ ਕੋਈ ਮਾਸ ਨਹੀਂ, ਪੁਰਾਣੀ ਕਿਤੇ ਕੱਟੀ ਹੋਈ, ਖੁਸ਼ਕ ਹੋਈ ਪਈ। ਸੋਚਿਆ, ਦੇਖਿਆ ਤੇ ਅਸੀਂ ਹੁਜਰੇ ਦੇ ਅੰਦਰ ਚਲੇ ਗਏ। ਉੱਥੇ ਇੱਕ ਫਕੀਰ ਬੈਠੇ ਹੋਏ ਜਿਨ੍ਹਾਂ ਨੇ ਕੰਬਲੀ ਓੜ੍ਹੀ ਹੋਈ ਸੀ, ਤੇ ਕੰਬਲੀ ਜਿਹੜੀ ਫਕੀਰਾਂ ਦਾ ਗਹਿਣਾ ਹੈ, ਤੇ ਆਪਣੇ ਇਸ਼ਕ ਦੇ ਵਿੱਚ ਉਸ ਮਾਲਿਕ ਨੂੰ ਯਾਦ ਕਰਦੇ ਹੋਏ ਗੱਲਬਾਤ ਕੀਤੀ, ਸਜਦਾ ਸਲਾਮ ਕੀਤਾ। ਤੇ ਬਾਬਾ ਫਰੀਦ ਜੀ ਕਹਿੰਦੇ, ਮੇਰਾ ਮਨ ਨਾ ਕਰੇ ਪੁੱਛਣ ਦਾ ਕਿ ਬਾਹਰ ਜਿਹੜੀ ਕੱਟੀ ਹੋਈ ਇਨਸਾਨ ਦੀ ਲੱਤ ਪਈ ਸੀ ਤੇ ਉਹਦੇ ਬਾਰੇ ਮੈਂ ਕੁਝ ਪੁੱਛਾਂ। ਇੰਨੇ ਚਿਰ ਨੂੰ ਉਹ ਥੋੜ੍ਹਾ ਜਿਹਾ ਹਿੱਲੇ ਤੇ ਮੈਂ ਦੇਖਿਆ ਕਿ ਉਹਨਾਂ ਦੀ ਵੀ ਇੱਕ ਲੱਤ ਨਹੀਂ ਹੈ। ਜਦੋਂ ਮੈਂ ਦੇਖਿਆ ਉਹਨਾਂ ਦੀ ਇੱਕ ਲੱਤ ਨਹੀਂ ਹੈ, ਤਾਂ ਮੇਰੇ ਦਿਮਾਗ ਦੇ ਵਿੱਚ ਹੋਰ ਵੀ ਸਵਾਲ ਘੁੰਮਣ ਲੱਗ ਪਏ ਕਿ ਉਹ ਜਿਹੜੀ ਬਾਹਰ ਲੱਤ ਪਈ ਹੈ, ਕਿਤੇ ਇਹਨਾਂ ਦੀ ਹੀ ਨਾ ਹੋਵੇ। ਕਹਿੰਦੇ ਮੈਂ ਫਿਰ ਡਰਦੇ ਡਰਦੇ ਨੇ ਪੁੱਛਿਆ ਕਿ ਸਰਕਾਰ, ਕਿ ਉਹ ਜੋ ਬਾਹਰ ਲੱਤ ਪਈ ਹੈ, ਉਹਦੇ ਬਾਰੇ ਮੈਂ ਕੁਝ ਪੁੱਛਣਾ ਚਾਹੁੰਦਾ ਹਾਂ, ਤੁਹਾਡੀ ਵੀ ਇੱਕ ਲੱਤ ਨਹੀਂ ਹੈ, ਇਹ ਸਾਰਾ ਕੀ ਮਾਮਲਾ ਹੈ? ਕਿਤੇ ਇਹ ਮਾਮਲਾ ਤੁਹਾਡਾ ਤੇ ਨਹੀਂ? ਤੇ ਉਹ ਫਕੀਰ ਜੀ ਕਹਿੰਦੇ ਨੇ ਕਿ ਹਾਂਜੀ, ਇਹ ਸਾਡਾ ਹੀ ਮਾਮਲਾ ਹੈ। ਖੁਦਾ ਦੇ ਨਾਲ ਇਸ਼ਕ ਕੀਤਾ, ਅੱਲਾ ਅੱਲਾ ਕਰਦਿਆਂ, ਪਰ ਇੱਕ ਦਿਨ ਐਸੀ ਪਰਖ ਹੋਈ, ਪਰ ਉਸ ਪਰਖ ਦੇ ਵਿੱਚ ਸ਼ੈਤਾਨ ਦੇ ਵੱਸ ਪੈ ਗਏ ਤੇ ਮੈਨੂੰ ਆਪਣੀ ਲੱਤ ਕੱਟਣੀ ਪੈ ਗਈ। ਤੇ ਬਾਬਾ ਫਰੀਦ ਜੀ ਕਹਿੰਦੇ, ਕਿ ਸਰਕਾਰ ਜੀ, ਮੈਨੂੰ ਥੋੜ੍ਹਾ ਜਿਹਾ ਦੱਸ ਦਿਓ ਕਿ ਇਹ ਮਾਮਲਾ ਕਿਸ ਤਰ੍ਹਾਂ ਹੋਇਆ? ਤੇ ਫਕੀਰ ਜੀ ਕਹਿੰਦੇ ਨੇ ਕਿ ਠੰਡ ਬੜੀ ਸੀ ਪਹਾੜ ਦੀ ਚੋਟੀ ਦੇ ਉੱਤੇ ਤੇ ਮੱਠਾ ਮੱਠਾ ਸੂਰਜ ਨਿਕਲਿਆ ਤੇ ਸੂਰਜ ਥੋੜ੍ਹਾ ਜਿਹਾ ਤੇਜ਼ ਹੋਇਆ ਤੇ ਦਿਲ ਕੀਤਾ ਕਿ ਧੁੱਪੇ ਜਾ ਕੇ ਬੈਠੀਏ, ਕਿਉਂਕਿ ਮੀਂਹ ਪੈ ਕੇ ਹਟਿਆ ਸੀ। ਮੀਂਹ ਪੈਣ ਤੋਂ ਬਾਅਦ ਚ ਠੰਡ ਸੀ ਤੇ ਦਿਲ ਕੀਤਾ ਕਿ ਧੁੱਪੇ ਜਾ ਕੇ ਬੈਠੀਏ, ਚਲੋ ਕੁਝ ਗਰਮੀ ਮਿਲੇਗੀ, ਸਰੀਰ ਥੋੜ੍ਹਾ ਜਿਹਾ ਠੀਕ ਹੋਵੇਗਾ। ਕਹਿੰਦੇ ਕਿ ਉਧਰੋਂ ਇੱਕ ਬਹੁਤ ਹੀ ਹਸੀਨ ਤੇ ਖੂਬਸੂਰਤ ਔਰਤ ਆਈ ਤੇ ਇੱਕਦਮ ਧਿਆਨ ਉਹਦੇ ਚਿਹਰੇ ਉੱਤੇ ਪਿਆ ਤੇ ਉਹ ਮਨ ਦੇ ਵਿੱਚ ਉਤਰ ਗਈ ਕਿ ਇੰਨੀ ਹਸੀਨ ਔਰਤ ਹੈ। ਫਿਰ ਕਹਿੰਦੇ ਕਿ ਜਦੋਂ ਉਹ ਅੱਗੇ ਨਿਕਲ ਗਈ ਤੇ ਮਨ ਕੀਤਾ ਕਿਉਂ ਨਾ ਫੇਰ ਇੱਕ ਵਾਰੀ ਇਹਦੇ ਪਿੱਛੇ ਜਾ ਕੇ ਦੇਖਿਆ ਜਾਵੇ। ਤੇ ਉਹ ਕਹਿੰਦੇ ਨੇ ਕਿ ਜਿਵੇਂ ਮੈਂ ਤੁਰਨ ਲੱਗਿਆ ਤੇ ਉਸੇ ਵੇਲੇ ਇੱਕ ਗੈਬ ਦੀ ਆਵਾਜ਼ ਆਈ, ਹਾਂ ਬਈ ਖੁਦਾ ਦੇ ਬੰਦੇ, ਇਸ਼ਕ ਸਾਡੇ ਨਾਲ ਤੇ ਜਾਂਦਾ ਗੈਰਾਂ ਪਿੱਛੇ। ਤੇ ਕਹਿੰਦੇ ਕਿ ਉਸੇ ਵਕਤ ਮੈਂ ਦਿਮਾਗ ਦੇ ਵਿੱਚ ਕੀਤਾ, ਓਹੋ, ਸ਼ੈਤਾਨ ਨੇ ਮੈਨੂੰ ਆਪਣੇ ਵੱਸ ਵਿੱਚ ਕਰਕੇ ਦੁਨਿਆਵੀ ਇਸ਼ਕ ਵੱਲ ਤੋਰ ਦਿੱਤਾ, ਕਿਉਂਕਿ ਇਹ ਜਿਹੜੀ ਮੇਰੀ ਲੱਤ ਸੀ, ਇਹੀ ਪੈਰ ਮੈਂ ਪਹਿਲਾਂ ਬਾਹਰ ਕੱਢਿਆ ਸੀ ਤੇ ਇਸੇ ਲਈ ਮੈਂ ਆਪਣੀ ਇਹ ਲੱਤ ਵੱਢ ਦਿੱਤੀ ਤੇ ਉਦੋਂ ਦੀ ਹੀ ਇਹ ਲੱਤ ਇੱਥੇ ਹੀ ਪਈ ਹੈ। ਮਤਲਬ ਕਿ ਜੇ ਇਸ਼ਕ ਖੁਦਾ ਦੇ ਨਾਲ ਹੋਵੇ ਤਾਂ ਫੇਰ ਵਿੱਚ ਕੋਈ ਹੋਰ ਨਾ ਹੋਵੇ। ਇਸ ਦਿਲ ਦੇ ਵਿੱਚ ਸਿਰਫ ਇੱਕ ਹੀ ਬੰਦਾ ਰਹਿ ਸਕਦਾ ਹੈ, ਉਹ ਮਾਲਿਕ, ਉਹ ਖੁਦਾਵੰਦ ਕਰੀਮ। ਪਹਿਲਾਂ ਉਹ ਹੈ, ਬਾਅਦ ਵਿੱਚ ਆਪਣੇ ਘਰ ਦੇ। ਆਸ ਕਰਾਂਗੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਵਿੱਚ ਜੈ ਪੀਰਾਂ ਦੀ ਲਿਖਿਓ। ਚੰਗਾ ਜੀ, ਸਾਰਿਆਂ ਨੂੰ ਹੁਣ ਜੈ ਪੀਰਾਂ ਦੀ, ਜੈ ਪੀਰਾਂ ਦੀ।